ਮੈਡਮ, ਅੱਜ ਜਿਹੜੀ ਮੀਟਿੰਗ ਹੋਈ ਹੈ ਯੂਥ ਦੀ, ਉਹਦੇ ਬਾਰੇ ਕੀ ਕਹਿਣਾ?
ਅੱਜ ਸਭ ਤੋਂ ਪਹਿਲਾਂ ਤਾਂ ਮੈਂ ਨਿਸ਼ਾਨ ਸੰਧੂ ਜੀ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ, ਜਿਨ੍ਹਾਂ ਨੂੰ ਪਾਰਟੀ ਨੇ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਯੂਥ ਦੀ, ਤੇ ਅੱਜ ਪਹਿਲੀ ਵਾਰ ਹਲਕੇ 'ਚ ਆਏ ਨੇ। ਸਾਡੇ ਇੱਥੇ ਯੂਥ ਦੇ ਇੰਚਾਰਜ ਰਾਜੇਸ਼ ਬੋਵਾ ਜੀ ਨੇ ਆਪਣੇ ਸਾਰੇ ਸਾਥੀਆਂ ਨਾਲ ਮੀਟਿੰਗ ਰੱਖੀ ਹੈ। ਇਹ ਮੀਟਿੰਗ ਦਾ ਮਕਸਦ ਹੀ ਇਹੀ ਸੀਗਾ ਕਿ ਨੌਜਵਾਨਾਂ ਨੂੰ, ਜਿਹੜੇ ਸਾਡਾ ਯੂਥ ਦੀ ਟੀਮ ਹੈ, ਇੱਕ ਤਾਂ ਜਿਹੜੇ ਯੂਥ ਕਲੱਬ ਪਿੰਡਾਂ ਵਿੱਚ ਬਣਾਉਣੇ ਨੇ, ਉਹਨਾਂ ਵਾਸਤੇ ਜਾਗਰੂਕ ਕਰਵਾਇਆ ਜਾਵੇ, ਤੇ ਪਿੰਡਾਂ 'ਚ ਜਿਹੜੇ ਬੱਚੇ ਸਾਡੇ ਖੇਲਾਂ ਵਤਨ ਪੰਜਾਬ ਦੀਆਂ ਜਿਵੇਂ ਹੋਈਆਂ ਸੀ, ਉਹਨਾਂ 'ਚ ਹੁਣ ਅਸੀਂ ਬਲਾਕ ਪੱਧਰ ਦੀਆਂ ਖੇਲਾਂ ਹੋਣਗੀਆਂ ਤੇ ਉੱਥੋਂ ਅਸੀਂ ਬੱਚਿਆਂ ਨੂੰ ਕੱਢ ਕੇ ਗਰਾਊਂਡਾਂ ਤੱਕ ਲੈ ਕੇ ਆਏ।
ਮੈਡਮ, ਜਿਸ ਤਰ੍ਹਾਂ ਸਰਕਾਰ ਦੇ ਵੱਲੋਂ ਜਿਹੜੀ ਹੈ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਯੂਥ ਵੀ ਕਾਫੀ ਵੱਧ ਚੜ੍ਹ ਕੇ ਉਸ ਦੇ ਵਿੱਚ ਚੱਲ ਰਿਹਾ ਹੈ, ਤੇ ਕੀ ਕਹਿਣਾ ਚਾਹੋਗੇ ਉਸ
ਬਹੁਤ ਫਾਇਦਾ ਹੋ ਰਿਹਾ ਇਸ ਮੁਹਿੰਮ ਦਾ। ਅਸੀਂ ਪਿੰਡਾਂ 'ਚ ਜਾਂਦੇ ਹਾਂ, ਲੋਕ ਬੜੇ ਇੰਟਰਸਟਿਡ ਹੈ ਔਰ ਲੋਕ ਕਹਿੰਦੇ ਆ ਜੀ ਅਸੀਂ ਸਰਕਾਰ ਦਾ ਸਾਥ ਦੇਵਾਂਗੇ, ਔਰ ਸਾਡੇ Rajpura ਹਲਕੇ ਦੇ ਕਈ ਪਿੰਡ ਬਿਲਕੁਲ ਨਸ਼ਾ ਮੁਕਤ ਪਿੰਡ ਹੋ ਚੁੱਕੇ ਨੇ। ਤਾਂ ਸਾਨੂੰ ਬੜਾ ਮਾਣ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਿੱਚ ਉਹਨਾਂ ਨੇ ਜੋ ਵਾਅਦਾ ਕੀਤਾ ਸੀ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ ਦਾਂਗੇ, ਉਹ ਮੁਹਿੰਮ ਬੜੇ ਜ਼ੋਰ ਸ਼ੋਰ ਨਾਲ ਚੱਲ ਰਹੀ ਹੈ ਔਰ ਅਸੀਂ ਪੂਰਾ ਵਾਅਦਾ ਕਰਦੇ ਹਾਂ ਕਿ ਬਹੁਤ ਜਲਦੀ ਪੂਰਾ ਪੰਜਾਬ ਹੀ ਨਸ਼ਾ ਮੁਕਤ ਹੋ ਜਾਏਗਾ।
ਜੀ ਕੀ ਉਹਦੇ ਵਿੱਚ ਗੱਲਾਂ ਹੋਈਆਂ ਉਹਦੇ ਬਾਰੇ?
ਦੇਖੋ ਜੀ, ਜਿਹੜੀ ਅੱਜ ਯੂਥ ਦੀ ਮੀਟਿੰਗ ਹੋਈ ਹੈ, ਉਹ MLA Neena Mittal ਜੀ ਦੀ ਰਹਿਨੁਮਾਈ ਹੇਠ ਹੋਈ ਹੈ ਤੇ ਪਾਰਟੀ ਵੱਲੋਂ ਜਿਵੇਂ ਜਿਵੇਂ ਸ਼ਡਿਊਲ ਬਣਿਆ ਹੋਇਆ, ਉਵੇਂ ਉਵੇਂ ਅਲੱਗ-ਅਲੱਗ ਹਲਕਿਆਂ ਦੀ ਮੀਟਿੰਗ ਹੋਏਗੀ। ਇਹ ਮੀਟਿੰਗ ਦਾ ਮੇਨ ਮਕਸਦ ਇਹ ਆ ਕਿ ਪੰਜਾਬ ਸਰਕਾਰ ਨੇ ਜਿਹੜੀਆਂ ਖੇਡਾਂ ਵਤਨ ਪੰਜਾਬ ਦੀਆਂ ਉਹ ਚੱਲ ਰਹੀਆਂ ਨੇ, ਉਹਨਾਂ ਦੇ ਅਕੋਰਡਿੰਗ ਪਹਿਲਾਂ ਵੱਡੇ ਪੱਧਰ 'ਤੇ ਸੀ ਤੇ ਹੁਣ ਹਰੇਕ ਬਲਾਕ ਤੱਕ ਪੰਜਾਬ ਵਤਨ ਖੇਡਾਂ ਪੰਜਾਬ ਦੀਆਂ ਉਹ ਬਲਾਕ ਪੱਧਰ ਤੱਕ ਆਉਣਗੀਆਂ ਤੇ ਜਿਹੜੇ ਵੀ ਆਪਣੇ ਪਿੰਡਾਂ ਦੇ ਬੱਚੇ ਨੇ, ਯੂਥ ਦੀਆਂ ਟੀਮਾਂ ਨੇ, ਭਾਵੇਂ ਉਹ ਭੈਣਾਂ ਨੇ, ਭਰਾ ਨੇ, ਉਹ ਹਰੇਕ ਇਹਦੇ ਵਿੱਚ ਪਾਰਟੀਸਪੇਟ ਕਰੇ ਤੇ ਪੰਜਾਬ ਸਰਕਾਰ ਉਹਨੂੰ ਵੱਧ ਤੋਂ ਵੱਧ ਆਪਣਾ ਵਜ਼ੀਫਾ ਤੇ ਉਹਨਾਂ ਦੀ ਜਿਹੜਾ ਟੈਲੈਂਟ ਹੈ ਉਹਦੀ ਅਗਵਾਈ ਕਰੇ।
ਜਿਸ ਤਰ੍ਹਾਂ ਯੁੱਧ ਨਸ਼ੇ ਵਿਰੁੱਧ ਸਰਕਾਰ ਵੱਲੋਂ ਚਲਾਇਆ ਗਿਆ ਤੇ ਯੂਥ ਨੂੰ ਕਾਫੀ ਜਿਹੜਾ ਉਹਦੇ ਨਾਲ ਜੋੜਿਆ ਜਾ ਰਿਹਾ ਹੈ ਕਿ ਨਸ਼ਾ ਦੂਰ ਰੱਖਿਆ ਜਾਵੇ, ਉਸ ਨੂੰ ਲੈ ਕੇ ਤੁਸੀਂ ਕੀ ਜਿਹੜੀ ਆਪਣੀ
ਹਾਂਜੀ, ਬਿਲਕੁਲ। ਦੇਖੋ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲਿਆ, ਇਹ ਆਪਾਂ ਮੰਨ ਲਓ ਹੁਣ ਜਿਹੜੀ ਪੰਜਾਬ ਸਰਕਾਰ ਨੇ ਖੇਡਾਂ ਨੇ ਗਰਾਊਂਡ ਦਿੱਤੇ ਨੇ, ਤੁਹਾਡੇ ਰਾਜਪੁਰੇ ਹਲਕੇ ਦੇ ਵਿੱਚ ਬਹੁਤ ਗਰਾਊਂਡ ਬਣ ਚੁੱਕੇ ਨੇ, ਘਨੌਰ ਦੇ ਵਿੱਚ ਬਹੁਤ ਗਰਾਊਂਡ ਬਣੇ ਨੇ ਤੇ ਪੰਜਾਬ ਸਰਕਾਰ ਨੇ 3200 ਗਰਾਊਂਡਾਂ ਨੂੰ ਹੁਣ ਵਿਧਾਨ ਸਭਾ ਦੇ ਵਿੱਚ ਅਲੱਗ ਐਫਰਟ ਦੇ ਤੇ ਵੀ ਉਹ 3200 ਗਰਾਊਂਡ ਬਹੁਤ ਵੱਡੇ ਪੱਧਰ 'ਤੇ ਬਣਨਗੇ। ਆਪਾਂ ਮੁੰਡਿਆਂ ਨੂੰ ਨਸ਼ਿਆਂ ਦੇ ਵਿੱਚੋਂ ਕੱਢ ਕੇ ਆਪਾਂ ਗਰਾਊਂਡਾਂ ਲਈ ਲਿਜਾ ਸਕਦੇ ਹਾਂ ਨਾ, ਤਾਂ ਹੀ ਉਹ ਮਤਲਬ ਕਿ ਉਹਨਾਂ ਦਾ ਧਿਆਨ ਖੇਡਾਂ ਵੱਲ ਜੇ ਲੱਗੇਗਾ ਤਾਂ ਉਹ ਨਸ਼ਿਆਂ ਤੋਂ ਹਟਣਗੇ। ਸੋ ਇਹੀ ਅਪੀਲ ਹੈ ਕਿ ਵੱਧ ਤੋਂ ਵੱਧ ਗਰਾਊਂਡ ਬਣਨ ਬੱਚਿਆਂ ਵਾਸਤੇ ਤੇ ਵੱਧ ਤੋਂ ਵੱਧ ਉਹਨਾਂ ਦੇ ਇਹੀ ਐਫਰਟ ਹੋਣ।
ਬਾਬਾ ਜੀ, ਅੱਜ ਤੁਹਾਡੀ ਅਗਵਾਈ ਦੇ ਵਿੱਚ ਯੂਥ ਦੀ ਮੀਟਿੰਗ ਹੋਈ ਹੈ ਜੀ, ਕੀ ਕਹਿਣਾ ਚਾਹੋਗੇ?
ਮੀਟਿੰਗ ਤਾਂ MLA madam Neena Mittal ਦੀ ਅਗਵਾਈ 'ਚ ਹੋਈ ਹੈ। ਮੈਂ ਤਾਂ ਇਹਨਾਂ ਦੇ ਕਹੇ ਹੋਏ ਕਦਮਾਂ 'ਤੇ ਚੱਲ ਰਿਹਾ, ਜੋ ਕਹਿੰਦੇ ਆ ਉਹ ਕਰਦਾ। ਅੱਜ ਪਹਿਲਾਂ ਤਾਂ ਮੈਂ ਨਿਸ਼ਾਨ ਭਾਜੀ ਨੂੰ ਮੁਬਾਰਕਾਂ ਦਿੰਦਾ, ਉਹ ਸਾਡੇ ਜ਼ਿਲ੍ਹਾ ਪ੍ਰਧਾਨ ਲੱਗੇ ਆ। ਇਹਨਾਂ ਨੇ ਸਾਨੂੰ ਮੀਟਿੰਗ ਲਈ ਅੱਜ ਕਿਹਾ ਸੀ ਤੇ ਅਸੀਂ ਮੀਟਿੰਗ ਰੱਖੀ ਯੁੱਧ ਨਸ਼ਿਆਂ ਵਿਰੁੱਧ, ਤੇ ਇੱਕ ਸਾਡੇ ਗਰਾਊਂਡਾਂ ਦੇ ਲਈ ਅਪੀਲ ਕੀਤੀ ਜਾ ਰਹੀ ਹੈ ਵੀ ਹਲਕੇ ਦੇ ਵਿੱਚ ਵੱਧ ਤੋਂ ਵੱਧ ਗਰਾਊਂਡ ਬਣਨ ਤੇ ਬੱਚੇ ਜੋ ਕਿ ਉਸ 'ਚ ਖੇਡਣ।